ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਟਰੈਵਲ ਟੀਵੀ ਦੇਖਦੇ ਆ ਸਾਰੇ ਸੱਜਣਾ ਮਿੱਤਰਾਂ ਨੂੰ ਜੀ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਆ ਜੀ। ਤੇ ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਆ, ਤਾਂ ਤੁਹਾਨੂੰ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ, ਤਾਂ ਮਿਲਾਂਗੇ ਉੱਥੇ ਜਾ ਕੇ, ਤਾਂ ਕਰਦੇ ਆ ਗੱਲਾਂ ਬਾਤਾਂ ਤੇ ਜਾਣਾਂਗੇ ਇਤਿਹਾਸ ਨੂੰ ਤੇ ਗੁਰੂ ਮਹਾਰਾਜ ਦੀ ਮਹਿਮਾ ਨੂੰ। ਤੇ ਚਲੋ ਮਿਲਦੇ ਆ ਉੱਥੇ ਜਾ ਕੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆ ਗਏ ਆ ਜੀ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ ਜੀ। ਇਹ ਗੁਰਦੁਆਰਾ ਸਾਹਿਬ ਆ ਜੀ ਮਠ ਸਾਹਿਬ, ਤੇ ਇਹ ਗੁਰਦੁਆਰਾ ਜੰਡਿਆਲਾ ਮੰਜਕੀ ਦੇ ਲਾਗੇ ਪੈਂਦਾ ਆ ਬਿਲਕੁਲ ਹੀ। ਤੇ ਇਹਦਾ ਜਾਣਦੇ ਆ ਆਪਾਂ ਇਤਿਹਾਸ ਅੰਦਰ ਜਾ ਕੇ, ਤੇ ਮਿਲਦੇ ਆ ਜੀ ਅੰਦਰ ਜਾ ਕੇ। ਇਹ ਆ ਜੀ ਗੁਰਦੁਆਰੇ ਸਾਹਿਬ ਦਾ ਫਰੰਟ ਗੇਟ, ਤੇ ਬਹੁਤ ਸੋਹਣਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਜੀ। ਸਾਹਮਣੇ ਹੀ ਗੁਰਦੁਆਰਾ ਸਾਹਿਬ ਦੇ ਘੋੜਿਆਂ ਦੇ ਬਣੇ ਹੋਏ ਆ ਜੀ ਚਿੰਨ੍ਹ, ਤੇ ਉੱਤੇ ਸਿੰਘ ਸਾਹਿਬ ਸਜੇ ਹੋਏ ਆ ਤੇ ਬਹੁਤ ਸੋਹਣੇ ਲੱਗਦੇ ਪਏ ਆ। ਤੇ ਬਹੁਤ ਹੀ ਸੁੰਦਰ ਦ੍ਰਿਸ਼ ਆ ਜੀ। ਤੇ ਇਹ ਜਿਹੜੀ ਗੁਰਦੁਆਰਾ ਸਾਹਿਬ ਆ, ਇਹ ਖੱਤਿਆਂ ਦੇ ਵਿਚਕਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਜੀ। ਜੰਡਿਆਲੇ ਤੋਂ ਜਦੋਂ ਆਪਾਂ ਬਡਾਲੇ ਵਾਲੀ ਸਾਈਡ ਨੂੰ ਜਾਂਦੇ ਆ ਜੀ, ਖੱਬੇ ਪਾਸੇ ਨੂੰ ਸੜਕ ਜਾਂਦੀ ਆ ਪੰਡੋਰੀ ਨੂੰ ਜੀ, ਉਸੇ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਇਹ ਸਥਿਤ ਆ ਜੀ। ਇਹ ਗੁਰਦੁਆਰਾ ਬਾਬਾ ਮਾੜ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਆ ਜੀ। ਇਸ ਗੁਰਦੁਆਰੇ ਦੀ ਮਾਨਤਾ ਆ ਜੀ, ਪਹਿਲਾਂ ਬਹੁਤ ਸਮੇਂ ਪਹਿਲਾਂ ਇੱਥੇ ਝਿੜੀ ਹੋਇਆ ਕਰਦੀ ਸੀਗੀ, ਅਤੇ ਜਦੋਂ ਬਾਬਾ ਮਾੜ ਸਾਹਿਬ ਜੀ ਵਿਆਹ ਕੇ ਇੱਧਰ ਨੂੰ ਆਏ ਆ ਅਤੇ ਇੱਥੇ ਉਹਨਾਂ ਦਾ ਡੋਲਾ ਸਮਾ ਜਾਂਦਾ ਆ ਜੀ ਧਰਤੀ ਵਿੱਚ, ਅਤੇ ਦੋ ਉਹਨਾਂ ਦੇ ਘੋੜੇ ਇੱਥੇ ਦਰੱਖਤ ਦੇ ਥੱਲੇ ਸਮਾ ਜਾਂਦੇ ਆ। ਅਤੇ ਇੰਨਾ ਕੁ ਇਤਿਹਾਸ ਆਪਾਂ ਨੂੰ ਜਿੱਦਾਂ ਗੁਰਦੁਆਰਾ ਸਾਹਿਬ ਦਾ ਮਿਲਦਾ ਆ, ਅਤੇ ਉਹ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਆ। ਅਤੇ ਗੁਰਦੁਆਰੇ ਦੀ ਸ਼ਰਧਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਅਤੇ ਦੂਰ ਦੂਰ ਨਗਰਾਂ ਦੇ ਵਿੱਚ ਬਹੁਤ ਜ਼ਿਆਦਾ ਆ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਦਾ ਬਹੁਤ ਭਾਰੀ ਇਕੱਠ ਹੁੰਦਾ। ਇਸ ਗੁਰਦੁਆਰੇ ਦੀ ਇੰਨੀ ਕੁ ਮਾਨਤਾ ਆ ਕਿ ਪਿੰਡ ਵਾਲਿਆਂ ਨੇ ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀਆਂ ਜ਼ਮੀਨਾਂ ਗੁਰਦੁਆਰੇ ਨੂੰ ਭੇਟ ਕੀਤੀਆਂ। ਗੁਰਦੁਆਰਾ ਸਾਹਿਬ ਦੇ ਨਾਮ ਦੇ ਨਾਲ ਪੰਡੋਰੀ ਪਿੰਡ ਆਲੇ ਦੁਆਲੇ ਪਿੰਡਾਂ ਦੇ ਵਿੱਚ ਪ੍ਰਚਲਿਤ ਆ ਜੀ। ਇਹ ਜੀ ਗੁਰਦੁਆਰਾ ਹੈਗਾ ਮਾੜ ਸਾਹਿਬ, ਤੇ ਜੰਡਿਆਲਾ ਮੰਜਕੀ ਦੇ ਲਾਗੇ ਪੈ ਜਾਂਦਾ ਆ, ਤੇ ਨਾਲ ਹੀ ਪਿੰਡ ਪੰਡੋਰੀ ਆ ਜੀ। ਪੰਡੋਰੀ ਦੇ ਵਿੱਚ ਗੁਰਦੁਆਰਾ ਸਾਹਿਬ ਸਥਿਤ ਆ, ਤੇ ਇਹ ਡਿਸਟ੍ਰਿਕਟ ਜਲੰਧਰ ਵਿੱਚ ਪੈ ਜਾਂਦਾ ਜੀ ਗੁਰਦੁਆਰਾ ਜੰਡਿਆਲਾ ਮੰਜਕੀ। ਇਹ ਜੀ ਗੁਰਦੁਆਰੇ ਦਾ ਐਂਟਰੀ ਗੇਟ ਆ ਜੀ, ਤੇ ਆਲੇ ਦੁਆਲੇ ਜੀ ਬੂਟੇ ਬਹੁਤ ਸੋਹਣੇ ਲੱਗੇ ਹੋਏ ਆ। ਤੇ ਇੱਧਰਲੀ ਸਾਈਡ ਤੁਹਾਨੂੰ ਦੱਸਿਆ ਵੀ ਲੰਗਰ ਹਾਲ ਆ ਜੀ, ਇੱਧਰ ਲੰਗਰ ਹਾਲ ਬਣਿਆ ਹੋਇਆ ਆ। ਤੇ ਗੁਰਦੁਆਰੇ ਦੇ ਖੱਬੇ ਪਾਸੇ ਨੂੰ ਦੀਵਾਨ ਹਾਲ ਬਣਿਆ ਆ, ਜਿੱਥੇ 500 ਤੋਂ ਲੈ ਕੇ 1000 ਤੱਕ ਸੰਗਤ ਬਹਿ ਕੇ ਭਜਨ ਕੀਰਤਨ ਸੁਣਦੇ ਆ। ਤੇ ਮੇਲੇ ਨੂੰ ਵੈਸੇ ਕਾਫੀ ਇੱਥੇ ਭਰਿਆ ਹੁੰਦਾ ਆ ਜੀ ਇਹ, ਤੇ ਇੱਕ ਹਾੜ ਦਾ ਇੱਥੇ ਮੇਲਾ ਹੁੰਦਾ ਆ।
ਤੇ ਗੁਰਦੁਆਰਾ ਦੇ ਸਾਹਮਣੇ ਇੱਥੇ ਵਾਸ਼ ਬੇਸਿਨ ਲੱਗੇ ਆ, ਦੋ ਸੱਜੇ ਤੇ ਦੋ ਖੱਬੇ। ਤੇ ਗੁਰੂ ਘਰ ਦਾ ਬਹੁਤ ਵਧੀਆ ਵਿਊ ਆਉਂਦਾ ਆ ਜੀ। ਤੇ ਜਦੋਂ ਆਪਾਂ ਐਂਟਰ ਹੁੰਦੇ ਆ ਜੀ, ਚਿੜੀਆਂ ਦੀ ਚਹਿਕਾਂ ਬਹੁਤ ਸੋਹਣੀਆਂ ਲੱਗਦੀਆਂ ਆ। ਤੇ ਇੱਧਰਲੇ ਪਾਸੇ ਵਾਸ਼ ਬੇਸਿਨ 'ਤੇ ਅਸੀਂ ਹੱਥ ਧੋ ਕੇ ਤਾਂ ਹੁਣ ਅੰਦਰ ਜਾਵਾਂਗੇ। ਤੇ ਜੋਤੀ ਨੇ ਤਾਂ ਹੱਥ ਧੋ ਲਏ ਆ, ਤੇ ਮੈਂ ਹੁਣ ਬਸ ਧੋ ਕੇ ਤਾਂ ਅਸੀਂ ਵੀ ਦਰਸ਼ਨ ਕਰਾਂਗੇ ਤਾਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੇ ਇੱਧਰਲੇ ਪਾਸੇ ਸਾਹਮਣੇ ਸਰੋਵਰ ਬਣਿਆ ਹੋਇਆ ਹੈ ਜੀ। ਤੇ ਬਹੁਤ ਵਧੀਆ ਵਿਊ ਆ ਜੀ ਗੁਰਦੁਆਰਾ ਸਾਹਿਬ ਦਾ। ਤੇ ਸਾਹਮਣੇ ਕੱਚ ਦੇ ਸ਼ੀਸ਼ਿਆਂ ਵਾਲੇ ਡੋਰ ਲੱਗੇ ਹੋਏ ਆ ਜੀ, ਜੋ ਆਪਣੇ ਆਪ ਹੀ ਖੁੱਲ੍ਹਦੇ ਆ। ਸਲਾਈਡਿੰਗ ਪੱਲੇ। ਤੇ ਇੱਕ ਸਾਈਡ ਬਣਿਆ ਜੀ ਦੇਗ ਪ੍ਰਸ਼ਾਦ ਲਈ ਤੇ ਦੂਸਰੀ ਤਰਫ ਬਣਿਆ ਆ ਜੀ ਰੁਮਾਲਾ ਸਾਹਿਬ। ਤੁਸੀਂ ਲੈ ਕੇ ਤਾਂ ਅੰਦਰ ਜਾ ਸਕਦੇ ਆ ਮੱਥਾ ਟੇਕਣ ਲਈ। ਗੁਲਦਸਤੇ ਰੱਖੇ ਹੋਏ ਆ ਜੀ। ਤੇ ਇਸ ਵੇਲੇ ਤਾਂ ਪਾਠੀ ਸਿੰਘ ਹੈ ਨਹੀਂ ਇੱਥੇ ਕੋਈ ਵੀ, ਤੇ ਸ਼ਾਇਦ ਅਸੀਂ ਟਾਈਮ ਨਾਲ ਚੱਲ ਗਏ ਸੀਗੇ ਵੇਲੇ ਸਿਰ ਮੱਥਾ ਟੇਕਣ, ਤਾਂ ਉਸ ਵੇਲੇ ਹੈ ਨਹੀਂ ਸੀਗੇ ਪਾਠੀ ਸਿੰਘ। ਤੇ ਇੱਧਰ ਜੀ ਕੜਾਹ ਪ੍ਰਸ਼ਾਦ ਦੇਗ ਲੈਣ ਲਈ ਬਣਿਆ ਹੋਇਆ ਜੀ ਕਾਊਂਟਰ। ਤੇ ਹਜੇ ਇੱਧਰ ਬੈਠੇ ਨਹੀਂ ਹੈਗੇ ਵੈਸੇ। ਤਾਂ ਹੁਣ ਜਾਵਾਂਗੇ ਆਪਾਂ ਅੱਗੇ ਨੂੰ। ਤੇ ਸਾਹਮਣੇ ਜਿਹੜਾ ਸਾਰਾ ਇਹ ਏਰੀਆ ਜੀ ਬਰਾਂਡੇ ਨਾਲ ਕਵਰ ਕੀਤਾ ਹੋਇਆ ਆ। ਤੇ ਗੁਰਦੁਆਰਾ ਸਾਹਿਬ ਦੇ ਆਪਾਂ ਅੰਦਰ ਜਾ ਕੇ ਤੇ ਕਰਦੇ ਆ ਜੀ ਮੇਲੇ ਬਾਬਿਆਂ ਨਾਲ। ਸਾਹਮਣੇ ਬੋਰਡ ਲੱਗਾ ਹੋਇਆ ਜੀ, ਗੁਰਦੁਆਰਾ ਸਾਹਿਬ ਮਾੜ ਸਾਹਿਬ ਪੰਡੋਰੀ ਮੁਸਤਤੀ। ਹੁਣ ਚੱਲਦੇ ਹਾਂ ਆਪਾਂ ਜੀ ਅੰਦਰ। ਗੁਰੂ ਘਰ ਆਪਾਂ ਕਿਤੇ ਵੀ ਜਾਂਦੇ ਹਾਂ ਤੇ ਜੀ ਗੁਰੂ ਘਰ ਤਾਂ ਸਾਰੇ ਹੀ ਵਧੀਆ ਬਣੇ ਹੋਏ ਆ। ਤੇ ਵੈਸੇ ਸੰਗਤ ਦੀ ਦੇਖ ਰੇਖ ਤੇ ਸੰਭਾਲ ਨਾਲ ਜ਼ਿਆਦਾ ਵਧੀਆ ਹੋ ਜਾਂਦੇ ਆ। ਤੇ ਕੁਛ ਕਮੇਟੀ ਵਾਲੇ ਜਿਹੜੇ ਕਮੇਟੀ ਵਾਲੇ ਵੀ ਵਧੀਆ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਕਰਦੇ ਆ। ਲਓ ਜੀ, ਹੁਣ ਆਪਾਂ ਕਰਾਂਗੇ ਅੰਦਰ ਦਰਸ਼ਨ ਦੀਦਾਰੇ ਬਾਬਾ ਜੀ ਦੇ। ਤੇ ਗੁਰਦੁਆਰਾ ਦਾ ਫਰੰਟ ਤਾਂ ਬਹੁਤ ਵਧੀਆ ਬਣਿਆ ਹੋਇਆ ਜੀ। ਤੇ ਗੁਰਦੁਆਰਾ ਸਾਹਿਬ ਦਾ ਅੰਦਰਲਾ ਵਿਊ।
ਲੰਬੜਦਾਰ ਜੀ ਕਰੀਏ।
ਹਾਂ। ਆਹੋ, ਨਾ ਮੰਨ ਗਏ ਨਾ।
ਲਓ।
10 11 ਵੱਜ ਜਾਣੇ ਆ।
ਹਾਂ।
ਫਿਰ ਉਹਨੇ ਨੂੰ ਆ ਹੀ ਜਾਣਾ ਉਹਨਾਂ ਨੇ।
ਹਾਂ।
11 ਵਜੇ ਲੰਬੜਦਾਰ ਜੀ, 11:30 ਸਮਾਪਤੀ ਆ, ਠੀਕ ਆ।
ਆਇਆ, ਕੋਈ ਨਹੀਂ।
ਬਸ ਠੀਕ ਹੈ, ਦੱਸਣਾ ਚੰਗਾ ਹੁੰਦਾ।
ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਕੇ ਅਵਤਾਰ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਜੀ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸ੍ਰੀ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਜੀ ਧਿਆਈ ਡਿਠੇ ਸਭ ਤੁਝ ਜਾਏ। ਤੇਗ ਬਹਾਦਰ ਸਿਮਰੈ ਕਰਨੋ ਦਿਆਲੂ ਤਾਈ, ਸਾਚੇ ਸਾਹਿਬ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਉਹ ਸਾਹਿਬ ਸਾਈਂ ਉਹ ਸਾਹਿਬ ਦਸਾਂ ਪਾਤਸ਼ਾਹੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾਰੀ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਜੀ, ਧੰਨ ਧੰਨ ਬਾਬਾ ਮੜ ਸਾਹਿਬ ਜੀ ਮਹਾਂਪੁਰਖਾਂ ਦੇ ਸਥਾਨ ਆਪ ਜੀ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋੜੀ ਹੈ ਜੀ। ਆਪ ਜੀ ਮਹਾਂਵਾਕਾਂ ਅਨੁਸਾਰ ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਏ ਦੇ ਮਹਾਂਵਾਕਾਂ ਅਨੁਸਾਰ ਗੁਰੂ ਘਰ ਦੇ ਚਰਨ ਸੇਵਕ ਮਾਤਾ ਮਹਿੰਦਰ ਕੌਰ ਜੀ, ਧਰਮ ਪਤਨੀ ਅਮਰ ਸਿੰਘ ਲੰਬੜਦਾਰ ਸੇ ਪਾਤਸ਼ਾਹ ਜੀ, ਜੋ ਮਾਤਾ ਮਹਿੰਦਰ ਕੌਰ ਜੀ ਪਿਛਲੇ ਕੁਝ ਸਮੇਂ ਤੋਂ ਅਕਾਲ ਚਲਾਣਾ ਕਰ ਗਏ, ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਪਰਿਵਾਰ ਵੱਲੋਂ ਸੇ ਪਾਤਸ਼ਾਹ ਜੀ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸ਼ਰਾਮ, ਸੁਖਮਨੀ ਸਾਹਿਬ ਜੀ ਜਾਪ ਆਰੰਭ ਹੋਣ ਲੱਗੇ ਹਨ। ਤਾਂ ਪਾਜ ਸਾਰੀ ਸਮਗਰੀ ਧੂਪ ਜੋਤ ਨਾਰੀਅਲ ਕੁੰਭ ਸਭੇ ਚੀਜ਼ਾਂ ਹਾਜ਼ਰ ਹਨ। ਹੁਕਮਨਾਮੇ ਬਖਸ਼ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਕਰਤਾਰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ।
ਮਾਧੋ ਤੂੰ ਠਾਕਰ ਸਿਰ ਮੋਰ। ਰੂੜੋ ਗੂੜੋ ਗੈਰ ਗੰਭੀਰੋ ਊਚੋ ਅਗਮ ਅਪਾਰੇ। ਸਾਧ ਸੰਗ ਤੁਮਾਰੀ ਬਾਣੀ। ਆਨੰਦ ਪਿਆ ਪੇਖ ਦਈ ਨਾਨਕ ਪ੍ਰਤਾਪ ਪੁਰਖ ਜੋ ਤੁਮੇ ਮਿਲਾਇਓ ਤੋ ਸੁਣੀ ਤੁਮਾਰੀ ਬਾਣੀ। ਪ੍ਰਤਾਪ ਪੁਰਖ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ। ਸੁਖਮਨੀ ਮਹਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮੈ, ਜੁਗਾਦਿ ਗੁਰ ਏ ਨਮੈ, ਸਤਿਗੁਰ ਏ ਨਮੈ, ਸ੍ਰੀ ਗੁਰਦੇਵ ਏ ਨਮੈ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਟਾਵੋ। ਸਿਮਰੋ ਜਾਸ ਬਸੰਤਰ ਏਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰ ਸੁਧਾਖਰ, ਕੀਨੇ RAM ਨਾਮ ਇਕ ਆਖਰ। ਕਿਨ ਕਾ ਏਕ ਜਿਸੀ ਵਸਾਵੈ, ਤਾਕੀ ਮਹਿਮਾ ਗਿਣੀ ਨ ਆਵੈ। ਕਾਕੀ ਏਕੈ ਦਰਸ ਤੁਧਾਰੋ, ਨਾਨਕ ਸੋ ਮੋਇ ਉਧਾਰੋ। ਸੁਖ ਮਨੀ ਸੁਖ ਪ੍ਰਭ ਕੈ ਸਿਮਰਨ ਕਾਰਜ ਪੂਰੇ, ਪ੍ਰਭ ਕੈ ਸਿਮਰਨ ਕਬਹੁ ਨਾ ਚੂਕੇ। ਪ੍ਰਭ ਕੈ ਸਿਮਰਨ ਹਰ ਗੁਣ ਬਾਨੀ, ਪ੍ਰਭ ਕੈ ਸਿਮਰਨ ਸਹਿ ਸਮਾਨੀ। ਪ੍ਰਭ ਕੈ ਸਿਮਰਨ ਨਿਹਚਲ ਆਸਨ, ਪ੍ਰਭ ਕੈ
ਆਪਾਂ ਜੀ ਦੇਗ ਪ੍ਰਸ਼ਾਦ ਛਕ ਕੇ ਤਾਂ ਹੁਣ ਆਏ ਆ ਬਾਹਰ, ਅਤੇ ਗੁਰਦੁਆਰਾ ਸਾਹਿਬ ਦੇ ਦੋ ਨਿਸ਼ਾਨ ਸਾਹਿਬ ਜੀ ਝੂਲਦੇ ਪਏ ਆ ਹਵਾ ਦੇ ਵਿੱਚ। ਅਤੇ ਹੁਣ ਆਪਾਂ ਹੱਥ ਸੁੱਚੇ ਕਰਕੇ ਅਤੇ ਟੇਕਾਂਗੇ ਮੱਥਾ। ਚਲੋ ਜੀ, ਹੁਣ ਆਪਾਂ ਟੇਕਦੇ ਹਾਂ ਬਾਹਰ ਨਿਸ਼ਾਨ ਸਾਹਿਬ ਨੂੰ ਮੱਥਾ ਅਤੇ ਕਰਦੇ ਹਾਂ ਹੱਥ ਸੁੱਚੇ ਪਹਿਲਾਂ। ਅਤੇ ਸਾਹਮਣੇ ਇੱਧਰ ਬਣਿਆ ਆ ਜੀ ਦੀਵਾਨ ਹਾਲ। ਐਤਵਾਰ ਨੂੰ ਜੀ ਸੰਗਤ ਦਾ ਬਹੁਤ ਇਕੱਠ ਹੁੰਦਾ ਇੱਥੇ ਅਤੇ ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ, ਤਾਂ ਬਹੁਤ ਗੁਰਦੁਆਰਾ ਸਾਹਿਬ ਭਰਦਾ ਸੰਗਤ ਦੇ ਨਾਲ। ਕੁਛ ਆਪਣੇ ਸਾਧਨਾਂ 'ਤੇ ਆਉਂਦੇ ਆ ਤਾਂ ਕੁਛ ਪੈਦਲ ਆਉਂਦੇ ਆ ਜੀ, ਜਿਨ੍ਹਾਂ ਦੇ ਵਿੱਚ ਨਿਹਚਾ ਆ। ਸਾਹਮਣੇ ਜੀ ਬਾਬਾ ਮਾੜ ਸਾਹਿਬ ਜੀ ਦਾ ਉਹ ਦਰੱਖਤ ਆ ਜਿੱਥੇ ਉਹਨਾਂ ਦੇ ਘੋੜੇ ਸਮਾ ਗਏ ਸੀ, ਪਰ ਇਸ ਦਰੱਖਤ ਦਾ ਕੋਈ ਵੀ ਨਾਂ ਦੀ ਇੱਥੇ ਕੋਈ ਵਿਆਖਿਆ ਹੈ ਨਹੀਂ ਜੀ। ਇਸ ਕਰਕੇ ਇਹ ਦਰੱਖਤ ਕੁਛ ਥੋੜ੍ਹਾ ਜਿਹਾ ਬੋਹੜ ਵਰਗਾ ਲੱਗਦਾ ਆ ਜੀ, ਪਰ ਇਹ ਬੋਹੜ ਨਹੀਂ ਹੈਗਾ। ਇਹਨੂੰ ਫਲੀਆਂ ਵੀ ਲੱਗਦੀਆਂ ਅਤੇ ਫੁੱਲ ਵੀ ਲੱਗਦੇ ਆ, ਅਤੇ ਕੋਈ ਵੀ ਇਸ ਦਰੱਖਤ ਬਾਰੇ ਕੋਈ ਉਲੇਖ ਨਹੀਂ ਪੱਕੇ ਤੌਰ 'ਤੇ ਮਿਲਦਾ।
ਅਤੇ ਪਰ ਇਹ ਉਹ ਸਥਾਨ ਹੈ ਜਿੱਥੇ ਬਾਬਾ ਜੀ ਦੇ ਘੋੜੇ ਧਰਤੀ 'ਚ ਸਮਾ ਗਏ ਸੀਗੇ। ਅਤੇ ਜਦੋਂ ਆਪਾਂ ਅੰਦਰ ਮੱਥਾ ਟੇਕਣ ਗਏ ਸੀਗੇ ਗ੍ਰੰਥ ਸਾਹਿਬ ਜੀ ਦੇ ਸਾਹਮਣੇ, ਤਾਂ ਪਿਛਲੇ ਪਾਸੇ ਉਹਨਾਂ ਦੀ ਜਗ੍ਹਾ ਬਣੀ ਹੋਈ ਆ ਜਿੱਥੇ ਉਹਨਾਂ ਦਾ ਡੋਲਾ ਸਮਾਇਆ ਸੀਗਾ, ਉਹਦੇ ਤੁਹਾਨੂੰ ਪਹਿਲਾਂ ਦਰਸ਼ਨ ਹੋ ਚੁੱਕੇ ਆ। ਅਤੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਕਾਫੀ ਰਕਬਾ ਆ ਜੀ, ਖੁੱਲ੍ਹਾ ਆ ਜ਼ਮੀਨ ਕਾਫੀ। ਮਾਨਤਾ ਆ ਜੀ, ਕਿਤੇ ਵੀ ਆਪਾਂ ਗੁਰਦੁਆਰਾ ਸਾਹਿਬ ਜਾਂ ਗੁਰੂ ਘਰ ਦੇ ਵਿੱਚ ਆਪਾਂ ਜਾਂਦੇ ਹਾਂ ਜੀ, ਕੋਈ ਨਾ ਕੋਈ ਉੱਥੇ ਦਾ ਇਤਿਹਾਸ ਕਾਰਨ ਹੀ ਉਹ ਗੁਰਦੁਆਰਾ ਆਲੇ ਦੁਆਲੇ ਪ੍ਰਚਲਿਤ ਹੁੰਦਾ ਆ। ਜਿੰਨਾ ਕੁ ਆਪਾਂ ਨੂੰ ਗੁਰੂ ਘਰ ਦੇ ਜਾਣਕਾਰੀ ਮਿਲੀ ਸੀਗੀ ਅਤੇ ਉਹ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ, ਜਿੰਨਾ ਕੁ ਆਪਾਂ ਨੂੰ ਦੱਸਿਆ ਤਾਂ ਆਪਾਂ ਪੁੱਛ ਪੜਤਾਲ ਕੀਤੀ ਅਤੇ ਉਹ ਆਪਾਂ ਸੰਗਤ ਦੇ ਨਾਲ ਸਾਂਝੀ ਕੀਤੀ ਆ ਜੀ। ਅਤੇ ਬਾਕੀ ਗੁਰੂ ਘਰ ਦੀ ਤਾਂ ਮਹਿਮਾ ਐਡੀ ਆ ਜੀ, ਆਪਾਂ ਉਹਦਾ ਕੋਈ ਸ਼ਬਦਾਂ ਦੇ ਵਿੱਚ ਉਲੇਖ ਨਹੀਂ ਕਰ ਸਕਦੇ ਜਾਂ ਦੱਸਿਆ ਬਿਆਨ ਵੀ ਨਹੀਂ ਕਰ ਸਕਦੇ, ਦੱਸਿਆ ਨਹੀਂ ਜਾ ਸਕਦਾ। ਅਤੇ ਫਿਰ ਵੀ ਕੋਈ ਆਪਣੇ ਕੋਲ ਕਮੀ ਪੇਸ਼ੀ ਹੋਵੇ।
ਸਦਾ ਸਦਾਇ ਭੁਲਨਹਾਰ, ਨਾਨਕ ਰਖਨਹਾਰ ਅਪਾਰ। ਰਤਨ ਜਗ ਕਉ ਸਭ ਰਚੈ, ਸਾਚ ਸੋ ਝੂਠ ਸਮ ਵਚੈ।
ਚਲੋ।
ਜੋ ਸ਼ਬਦ ਸੋ ਆਦਰ ਕਰ ਮਾਨੈ, ਜੋ ਮਨ ਸੋ ਦੂਰ ਪਰਾਨੈ। ਸੋ ਜੈ ਤਿਸ ਕਾ ਕਰਮ ਕਰੈ, ਸੰਗ ਧਾਰੀ ਤਿਸ ਪਰ ਹਰੈ। ਚੰਦਨ ਲੇਪਾ ਤਾਰੈ ਧੋਏ, ਗਹਤ ਪ੍ਰੀਤ ਭਸਮ ਸੰਗ ਹੋਏ। ਆਦਰ ਕੂਪ ਮੈਂ ਪਤਿਤ ਵਿਕਰਾਲ, ਨਾਨਕ ਕਾਲ ਲਿਓ ਪ੍ਰਭ ਦਿਆਲ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਚਾਰਾ ਕਰੇ ਦਿਨ ਰਾਤ। ਬਾਹਰ ਪੇਖੰ ਤਨ ਮਨ ਮਾਇਆ, ਸਿਰ ਸਮਾਈ ਕਰੇ ਛਪਾਇਆ। ਬਾਹਰ ਗਿਆਨ ਧਿਆਨ ਗਨਾਨ, ਤਨ ਬਾਹਰ ਤਨ ਸਾ। ਜਲ ਪਾਤਰ ਕੈਸੇ ਤਰੇ ਅਥਾਹ, ਜਾ ਕੇ ਅੰਤਰ ਵਸੀ ਪ੍ਰਭ ਆਪ। ਨਾਨਕ ਤੇ ਜਨ ਸਹਿਜ ਸਮਾਤ। ਸੋ ਨੰਦਾ ਕੈਸੇ ਮਾਰਗ ਪਾਵੈ, ਕਰ ਗਹਿ ਲਿਵ ਉਰ ਨਿਭਾਵੈ। ਮਨ ਵਾਗੇ ਭੀਤਰ ਵਸੈ, ਅੰਧ ਨੀਲ ਮਾਇਆ ਰੰਗ ਰਸੈ। ਵਿਗੜ ਕਰਮਾ ਮੈਂ ਮਨੇ ਪ੍ਰਤੀਤ, ਕਾਲ ਕਾਲ ਮੂੜੇ ਚੀਤ। ਬੈਰ ਕ੍ਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਾਨ ਲੋਭ ਧਰੋਹ। ਤਿਉ ਜੋਤ ਗਿਆਨ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਤੂੰ ਠਾਕੁਰ ਮੁੰਬਈ।
ਇਹ ਆ ਜੀ ਗੁਰੂ ਘਰ ਦਾ ਲੰਗਰ ਹਾਲ, ਅਤੇ ਲੰਗਰ ਇੱਥੇ ਸਵੇਰ ਦੇ 8 ਵਜੇ ਤੋਂ ਰਾਤ ਦੇ 8 ਵਜੇ ਤੱਕ ਚੱਲਦਾ ਆ ਜੀ। ਸੰਗਤ ਦੂਰੋਂ ਦੂਰੋਂ ਆ ਕੇ ਇੱਥੇ ਲੰਗਰ ਛਕਦੀ ਆ ਅਤੇ ਆਨੰਦ ਮਾਣਦੀ ਆ। ਅਤੇ ਆਪਾਂ ਵੀ ਲੰਗਰ ਹੁਣ ਛਕਾਂਗੇ, ਨਾਲੇ ਚਾਹ ਦਾ ਲੰਗਰ ਛਕਾਂਗੇ ਅਤੇ ਨਾਲੇ ਪ੍ਰਸ਼ਾਦਿਆਂ ਦਾ ਲੰਗਰ ਛਕਾਂਗੇ। ਇਹ ਲੰਗਰ ਹਾਲ ਜੀ ਬਹੁਤ ਵੱਡਾ ਆ, 500 ਤੋਂ 1000 ਬੰਦਾ ਇੱਥੇ ਬਹਿ ਕੇ ਤਾਂ ਲੰਗਰ ਛਕ ਸਕਦਾ। ਲਓ ਜੀ, ਆਪਾਂ ਲੰਗਰ ਘਰ ਦੇ ਵਿੱਚ ਪ੍ਰਸ਼ਾਦਾ ਛਕ ਲਿਆ ਤਾਂ ਚਾਹ ਦਾ ਲੰਗਰ ਛਕ ਲਿਆ, ਤਾਂ ਜੋਤੀ ਹਜੇ ਬੈਠੀ ਛਕਦੀ ਪਈ ਆ। ਅਤੇ ਚਲੋ ਅੱਗੇ ਜਾ ਕੇ ਆਪਾਂ ਦੇਖਦੇ ਹਾਂ, ਬਾਬੇ ਬਾਰੇ ਪੁੱਛਦੇ ਹਾਂ ਇਤਿਹਾਸ। ਇੱਧਰ ਆ ਜੀ ਗੁਰਦੁਆਰੇ ਦਾ ਸਰੋਵਰ ਸਾਹਿਬ, ਅਤੇ ਸਰੋਵਰ ਆਪਾਂ ਜਾ ਕੇ ਦੇਖਦੇ ਆ ਜੀ ਅੰਦਰ। ਅਤੇ ਬਹੁਤ ਵਧੀਆ ਸਰੋਵਰ ਬਣਿਆ ਹੋਇਆ ਹੈ ਜੀ, ਸਾਫ ਸੁਥਰਾ।
ਲਓ ਜੀ, ਇੱਧਰਲੇ ਪਾਸੇ ਅੰਬ ਲੱਗੇ ਹੋਏ ਆ ਤੇ ਜਿਹੜੀ ਜਿਹੜੀ ਸੰਗਤ ਨੂੰ ਚਾਹੀਦੇ ਆ ਅਚਾਰ ਪਾਉਣ ਨੂੰ ਤੇ ਉਹ ਲੈ ਸਕਦੀ ਆ ਜੀ। ਤੇ ਪਾਰਕਾਂ ਇੱਥੇ ਬਹੁਤ ਵਧੀਆ ਬਣੀਆਂ ਹੋਈਆਂ, ਖੁੱਲੀਆਂ ਡੁੱਲੀਆਂ ਆ। ਤੇ ਜਿਹੜਾ ਪੂਰਾ ਰਕਬਾ ਆ ਇਹ 12 ਖੱਤਿਆਂ ਦਾ ਬਣਿਆ ਹੋਇਆ ਆ ਜੀ ਗੁਰੂ ਘਰ। ਤੇ ਗੁਰਦੁਆਰਾ ਅੰਦਰੋਂ ਬਹੁਤ ਸੋਹਣਾ ਆ ਜੀ, ਦੇਖਣ ਨੂੰ ਬਹੁਤ ਵਧੀਆ ਆ। ਤੇ ਸੰਗਤਾਂ ਵਿੱਚ ਸ਼ਰਧਾ ਵੀ ਬਹੁਤ ਆ ਗੁਰੂ ਘਰ ਦੀ। ਤੇ ਇੱਧਰਲੇ ਪਾਸੇ ਜੀ ਸਰੋਵਰ ਬਣਿਆ, ਤੁਸੀਂ ਦੇਖ ਸਕਦੇ ਆ। ਤੇ ਸਰੋਵਰ ਬਹੁਤ ਵਧੀਆ ਬਣਿਆ ਆ ਤੇ ਕਾਫੀ ਵੱਡਾ ਵੀ ਆ। ਤੇ ਵਿੱਚ ਮੱਛੀਆਂ ਵੀ ਛੱਡੀਆਂ ਗਈਆਂ ਜੀ ਬਹੁਤ ਸਾਰੀਆਂ। ਤੇ ਇਹਦੇ ਨਾਲ ਕਿਤੇ ਨਾ ਕਿਤੇ ਬਹੁਤ ਵਧੀਆ ਲੱਗਦਾ ਸਰੋਵਰ ਦੇ ਵਿੱਚ ਦੇਖਣਾ ਵੀ। ਵੈਸੇ ਪਾਣੀ ਦਾ ਕਲਰ ਜਿਹੜਾ ਉਹ ਲਾਈਟ ਹਰਾ ਹਰਾ ਜਿਹਾ ਆ, ਬਹੁਤ ਸੋਹਣਾ ਲੱਗਦਾ। ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੋਹਣੀ ਬਣੀ ਆ। ਤੇ ਇੱਧਰ ਜੋਤੀ ਕੌਰ ਧੋਂਦੀ ਪਈ ਆ ਮੂੰਹ ਹੱਥ। ਤੇ ਬੀਬੀਆਂ ਦੇ ਇਸ਼ਨਾਨ ਕਰਨ ਲਈ ਬਣਿਆ ਹੈ ਜੀ, ਉਧਰਲੇ ਪਾਸੇ ਬਾਥਰੂਮ ਬਣੇ ਹੋਏ ਆ। ਤੇ ਵਿੱਚ ਇਹਨਾਂ ਨੇ ਥੋੜ੍ਹੀ ਜਿਹੀ ਬਾਉਂਡਰੀ ਲਾਈਨ ਬਣਾਈ ਹੋਈ ਆ ਵੀ ਕੋਈ ਬੱਚਾ ਜਾਂ ਸਿਆਣਾ ਉਧਰ ਪਾਰ ਨਾ ਕਰ ਸਕੇ। ਤੇ ਨਾਲੇ ਇੱਧਰਲੇ ਸਾਈਡ ਨੂੰ ਸੰਗਲ ਲਾਏ ਹੋਏ ਆ ਸੇਫਟੀ ਵਾਸਤੇ।
ਪੰਜ ਇਸ਼ਨਾਨਾ।
ਇੱਧਰ ਆ ਜੀ ਆਪਣੇ ਨਾਲ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਤੇ ਇਹਨਾਂ ਦੇ ਮੁਖੋਂ ਸੁਣਾਂਗੇ ਗੁਰਦੁਆਰਾ ਦੀ ਮਾਨਤਾ ਤੇ ਸੁਣਾਂਗੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਜਾਣਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅਸਥਾਨ ਹੈ ਜੀ, ਇਹ ਬਾਬਾ ਮੜ ਸਾਹਿਬ ਜੀ ਦੇ ਅਸਥਾਨਾਂ ਦਾ ਅਸਥਾਨ ਹੈ, ਪਿੰਡ ਪੰਡੋਰੀ ਮਸ਼ਾਰਕਤੀ, ਜ਼ਿਲ੍ਹਾ ਜਲੰਧਰ। ਇਹ ਜੋ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਹਨ, ਇਹ ਪਿਛਲੇ ਪੁਰਾਤਨ ਸਮੇਂ ਤੋਂ ਬਾਬੇ ਸ਼ਹੀਦਾਂ ਦੇ ਜਗ੍ਹਾ ਦੇ ਨਾਲ ਬਾਬਾ ਮੜ ਸਾਹਿਬ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੱਥੇ ਜੋ ਵੀ ਸੰਗਤਾਂ ਆਉਂਦੀਆਂ ਹਨ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਹਰ ਵੇਲੇ ਅਖੰਡ ਪਾਠ ਆਰੰਭ ਹਨ, ਚੱਲਦੇ ਰਹਿੰਦੇ ਹਨ। ਗੁਰਬਾਣੀ ਦੇ ਨਾਲ ਸਮੂਹ ਸੰਗਤਾਂ ਜੁੜੀਆਂ ਹਨ। ਹਰ ਐਤਵਾਰ ਇੱਥੇ ਸ਼ਾਮ ਦੇ ਸਮੇਂ ਕਥਾ ਕੀਰਤਨ ਹੁੰਦਾ ਹੈ ਜੀ। ਸਮੂਹ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਲਾਈਵ ਚੱਲਦਾ ਹੈ, ਆ ਕੇ ਇੱਥੇ ਦਰਸ਼ਨ ਕਰਦੀਆਂ ਹਨ ਤੇ ਸਮੂਹ ਸੰਗਤਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇਹ ਸੀਗੇ ਆਪਣੇ ਨਾਲ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਤੇ ਆਪਾਂ ਨੂੰ ਦੱਸਿਆ ਇਤਿਹਾਸ। ਤੇ ਆਪਾਂ ਇੱਥੇ ਹੀ ਬਲੌਗ ਨੂੰ ਕਰਦੇ ਹਾਂ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਟਰੈਵਲ ਟੀਵੀ ਜਿਨ੍ਹਾਂ ਨੇ ਫੋਲੋ ਨਹੀਂ ਕੀਤੇ, ਉਹ ਜਰੂਰ ਸਬਸਕ੍ਰਾਈਬ ਕਰ ਲੈਣ ਜਾ ਕੇ, ਲਾਈਕ ਕਰਨ, ਕਮੈਂਟ ਕਰਨ ਤੇ ਸ਼ੇਅਰ ਕਰਨ ਜੀ।